ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕਿ ਡੇਰਿਆਂ, ਮੰਦਰਾਂ ਜਾਂ ਗੁਰਦੁਆਰਿਆਂ ਵਿੱਚ ਕੋਈ ਸ਼ਕਤੀ ਹੁੰਦੀ ਹੈ? ਇੱਕ ਸਰੋਤੇ ਦਾ ਸਵਾਲ। ਕੁਝ ਦਿਨ ਪਹਿਲਾਂ ਇੱਕ ਵੀਰ ਨੇ ਇੱਕ ਡੇਰੇ ਦਾ ਨਾਂ ਲੈ ਕੇ ਮੈਨੂੰ ਸਵਾਲ ਕੀਤਾ ਕਿ ਕੀ ਉਸ ਡੇਰੇ ਵਿੱਚ ਕੋਈ ਸ਼ਕਤੀ ਨਹੀਂ ਹੈ? ਮੈਂ ਉਸ ਨੂੰ ਸਾਫ਼-ਸਾਫ਼ ਜਵਾਬ ਦਿੱਤਾ ਕਿ ਬਿਲਕੁਲ ਵੀ ਕੋਈ ਸ਼ਕਤੀ ਨਹੀਂ ਹੈ। ਉਹ ਦੋਸਤ ਮੇਰੀ ਇਸ ਗੱਲ ਤੋਂ ਔਖਾ ਭਾਰਾ ਹੋ ਕੇ ਕਹਿਣ ਲੱਗਾ ਕਿ ਮੈਂ ਤੇਰੀ ਇਸ ਤਰ੍ਹਾਂ ਬੋਲਦੇ ਦੀ ਵੀਡੀਓ ਬਣਾ ਕੇ ਲੋਕਾਂ ਤੱਕ ਭੇਜਾਂਗਾ। ਮੈਂ ਉਸ ਵੀਰ ਨੂੰ ਨਿਮਰਤਾ ਸਹਿਤ ਦੱਸਣਾ ਚਾਹੁੰਦਾ ਹਾਂ ਕਿ ਸਾਡੀ ਗੁਰਬਾਣੀ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਸ਼ਕਤੀ ਨੂੰ ਨਹੀਂ ਮੰਨਦੀ। ਇਹ ਜੋ ਸ਼ਕਤੀ ਵਾਲੀਆਂ ਗੱਲਾਂ ਹਨ, ਇਹ ਸਿਰਫ ਪੁਜਾਰੀਵਾਦ ਦੀ ਦੇਣ ਹੈ। ਹਰ ਇੱਕ ਡੇਰੇ, ਮੰਦਰ ਜਾਂ ਗੁਰਦੁਆਰੇ ਦਾ ਪੁਜਾਰੀ ਲੋਕਾਂ ਤੋਂ ਚੜ੍ਹਾਵਾ ਚੜ੍ਹਾਉਣ ਵਾਸਤੇ ਆਪਣੇ ਆਪਣੇ ਸਥਾਨ ਨੂੰ ਕਿਸੇ ਸ਼ਕਤੀ ਨਾਲ ਜੋੜ ਦਿੰਦਾ ਹੈ। ਕੋਈ ਕਹਿੰਦਾ ਇੱਥੇ ਫਲਾਣੇ ਗੁਰੂ ਸਾਹਿਬ ਜੀ ਆਏ ਸਨ, ਇਸ ਸਥਾਨ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ, ਇੱਥੇ ਤੁਹਾਡੇ ਸਾਰੇ ਅੜੇ ਹੋਏ ਕੰਮ ਠੀਕ ਹੋ ਜਾਣਗੇ। ਕੋਈ ਕਹਿੰਦਾ ਇੱਥੇ ਅਰਦਾਸ ਕਰਵਾਓ ਤਾਂ ਜੋ ਤੁਹਾਡੇ ਧੀਆਂ ਪੁੱਤਰਾਂ ਦੇ ਜੋ ਵਿਆਹ ਨਹੀਂ ਹੁੰਦੇ ਤਾਂ ਉਹਨਾਂ ਦੀ ਝੱਟ ਮੰਗਣੀ ਫੱਟ ਵਿਆਹ ਹੋ ਜਾਵੇਗਾ। ਕੋਈ ਕਹਿੰਦਾ ਇੱਥੇ ਸਾਡੇ ਮਹਾਂਪੁਰਸ਼ਾਂ ਨੇ ਬਰਛਾ ਮਾਰ ਕੇ ਪਾਣੀ ਦੀ ਨਦੀ ਵਗਾ ਦਿੱਤੀ ਸੀ। ਕੋਈ ਕਹਿੰਦਾ ਇੱਥੇ ਕਿੱਕਰਾਂ ਨੂੰ ਮਠਿਆਈ ਲੱਗਦੀ ਹੈ। ਕੋਈ ਕਹਿੰਦਾ ਇੱਥੇ ਸਾਡੇ ਸਥਾਨ 'ਤੇ ਦੁੱਧ ਚੜ੍ਹਾਉਣ ਨਾਲ ਤੁਹਾਡੀਆਂ ਮੱਝਾਂ ਬਾਲਟੀਆਂ ਭਰ ਭਰ ਕੇ ਦੁੱਧ ਦੇਣਗੀਆਂ। ਕੋਈ ਕਹਿੰਦਾ ਇੱਥੇ ਸ਼ਰਾਬ ਚੜ੍ਹਾਉਣ ਨਾਲ ਤੁਹਾਡੀਆਂ ਹਰ ਇੱਕ ਸੁੱਖਾਂ ਪੂਰੀਆਂ ਹੋ ਜਾਣਗੀਆਂ। ਇਸ ਤਰ੍ਹਾਂ ਪੁਜਾਰੀ ਲਾਣਾ ਆਪਣੇ ਆਪਣੇ ਸਥਾਨ ਦੀ ਮਸ਼ਹੂਰੀ ਕਰਨ ਵਾਸਤੇ ਝੂਠੀਆਂ ਤੇ ਮਨ ਘੜਤ ਕਹਾਣੀਆਂ ਲੋਕਾਂ ਨੂੰ ਸੁਣਾਉਂਦਾ ਰਹਿੰਦਾ ਹੈ। ਮੈਂ ਅੱਜ ਤੱਕ ਬਹੁਤ ਘੱਟ ਬਾਬੇ ਜਾਂ ਕਥਾਵਾਚਕ ਅਜਿਹੇ ਦੇਖੇ ਹਨ ਜੋ ਗੁਰਬਾਣੀ ਦੇ ਕਿਸੇ ਸ਼ਬਦ ਨੂੰ ਲੈ ਕੇ ਉਸ ਦੀ ਵਿਆਖਿਆ ਕਰਦੇ ਹੋਣ, ਨਹੀਂ ਤਾਂ ਜ਼ਿਆਦਾਤਰ ਬਾਬੇ ਝੂਠੀਆਂ ਅਤੇ ਮਨ ਘੜਤ ਕਹਾਣੀਆਂ ਲੋਕਾਂ ਨੂੰ ਸੁਣਾਉਂਦੇ ਰਹਿੰਦੇ ਹਨ। ਅਸੀਂ ਲੋਕ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਆਪਣੇ ਗੁਰੂਆਂ ਦੇ ਸਿੱਖ ਨਹੀਂ ਹਾਂ। ਅਸੀਂ ਸਿਰਫ ਇਹਨਾਂ ਬਾਬਿਆਂ ਜਾਂ ਕਥਾਵਾਚਕਾਂ ਦੇ ਸਿੱਖ ਹਾਂ, ਕਿਉਂਕਿ ਅਸੀਂ ਆਪਣੇ ਗੁਰੂਆਂ ਵੱਲੋਂ ਕਹੀ ਹੋਈ ਇੱਕ ਗੱਲ ਵੀ ਨਹੀਂ ਮੰਨਦੇ, ਪਰ ਇਹਨਾਂ ਬਾਬਿਆਂ ਦੁਆਰਾ ਕਹੀਆਂ ਹੋਈਆਂ ਗੱਲਾਂ ਨੂੰ ਸੱਚ ਮੰਨ ਲੈਂਦੇ ਹਨ। ਅਸਲ ਵਿੱਚ ਸਾਨੂੰ ਬਚਪਨ ਤੋਂ ਹੀ ਪੱਕਾ ਕਰ ਦਿੱਤਾ ਜਾਂਦਾ ਕਿ ਇਹ ਕਹਿ ਲਵੋ ਜਾਂ ਇਹ ਕਹਿ ਲਵੋ ਕਿ ਸਾਡੇ ਖੂਨ ਵਿੱਚ ਗੱਲਾਂ ਭਰ ਦਿੱਤੀਆਂ ਜਾਂਦੀਆਂ ਹਨ ਕਿ ਫਲਾਣੇ ਥਾਂ 'ਤੇ ਬਹੁਤ ਸ਼ਕਤੀ ਹੈ, ਉੱਥੇ ਜਾ ਕੇ ਸੁੱਖ ਸੁੱਖ ਲਵੋ, ਪੂਰੀ ਹੋ ਜਾਵੇਗੀ। ਫਲਾਣੇ ਥਾਂ 'ਤੇ ਜਾ ਕੇ ਪੰਜ ਚੌਂਕੀਆਂ ਭਰੋ ਤਾਂ ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਪਰ ਇਹ ਸਾਡੇ ਮਨ ਦਾ ਇੱਕ ਵਹਿਮ ਹੈ, ਸਾਡੇ ਮਨ ਦਾ ਇੱਕ ਡਰ ਹੈ। ਅੱਜ ਤੱਕ ਨਾ ਕਿਸੇ ਸਥਾਨ ਵਿੱਚ ਕੋਈ ਸ਼ਕਤੀ ਹੈ, ਨਾ ਕਿਸੇ ਸਰੋਵਰ ਵਿੱਚ ਸ਼ਕਤੀ ਹੈ, ਨਾ ਕਿਸੇ ਕਿੱਕਰ ਜਾਂ ਬੇਰੀ ਵਿੱਚ ਸ਼ਕਤੀ ਹੈ ਤੇ ਨਾ ਹੀ ਸਾਡੀ ਗੁਰਬਾਣੀ ਇਸ ਤਰ੍ਹਾਂ ਦੀ ਕਿਸੇ ਸ਼ਕਤੀ ਨੂੰ ਮੰਨਦੀ ਹੈ। ਗੁਰਬਾਣੀ ਦੇ ਨੇੜੇ ਨਹੀਂ ਅਸੀਂ ਲੱਗਦੇ। ਗੁਰਬਾਣੀ ਵੀ ਪੜ੍ਹਨ ਅਤੇ ਸਮਝਣ ਤੋਂ ਸਾਨੂੰ ਸਿੱਖਾਂ ਨੂੰ ਡਰ ਲੱਗਦਾ ਹੈ, ਪਰ ਸਿੱਖੀ ਦੀ ਠੇਕੇਦਾਰੀ ਅਸੀਂ ਆਪਣੇ ਮੋਢਿਆਂ ਉੱਪਰ ਚੁੱਕੀ ਹੋਈ ਹੈ। ਨਾ ਸਾਨੂੰ ਇਹ ਪਤਾ ਹੈ ਕਿ ਸਾਡੀ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਕੌਣ ਪਾ ਰਿਹਾ ਹੈ। ਬਸ ਗੱਲ ਦਾ ਮੁਕਾ ਕਰੋ ਕਿ ਅਸੀਂ ਇਕੱਲੇ ਲੰਗਰ ਖਾ ਕੇ ਜੈਕਾਰੇ ਛੱਡਣ ਜੋਗੇ ਹਾਂ। ਸੋ ਸਾਨੂੰ ਇਹਨਾਂ ਡੇਰਿਆਂ, ਮੰਦਰਾਂ ਜਾਂ ਗੁਰਦੁਆਰਿਆਂ ਦੀ ਸ਼ਕਤੀ ਦੇ ਭੁਲੇਖੇ ਤੋਂ ਦੂਰ ਹੋ ਕੇ ਸਾਨੂੰ ਆਪਣੀ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਸਾਨੂੰ ਖੁਦ ਗੁਰਬਾਣੀ ਪੜ੍ਹਨੀ ਚਾਹੀਦੀ ਹੈ ਤੇ ਉਸ ਗੁਰਬਾਣੀ ਦੇ ਅਰਥਾਂ ਨੂੰ ਸਮਝ ਕੇ ਗਿਆਨ ਪ੍ਰਾਪਤ ਕਰਨਾ ਚਾਹੀਦਾ ਹੈ। ਜਦ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਸਾਨੂੰ ਖੁਦ ਪਤਾ ਲੱਗ ਜਾਵੇਗਾ ਕਿ ਸੱਚ ਕੀ ਹੈ, ਝੂਠ ਕੀ ਹੈ। ਜਿੰਨਾ ਚਿਰ ਅਸੀਂ ਆਪਣੇ ਗੁਰੂਆਂ ਵੱਲੋਂ ਦਿੱਤੇ ਹੋਏ ਗਿਆਨ ਨੂੰ ਨਹੀਂ ਸਮਝਦੇ, ਓਨਾ ਚਿਰ ਅਸੀਂ ਸੱਚ ਬੋਲਣ ਵਾਲੇ ਆਦਮੀ ਦਾ ਵੀ ਵਿਰੋਧ ਕਰਦੇ ਰਹਾਂਗੇ ਅਤੇ ਨਾਲ ਨਾਲ ਇਹਨਾਂ ਡੇਰਿਆਂ, ਮੰਦਰਾਂ ਤੇ ਗੁਰਦੁਆਰਿਆਂ ਦੇ ਪੁਜਾਰੀਆਂ ਦੀ ਠੱਗੀ ਦਾ ਸ਼ਿਕਾਰ ਵੀ ਹੁੰਦੇ ਰਹਾਂਗੇ। ਸੋ ਉਮੀਦ ਹੈ ਕਿ ਸਵਾਲ ਕਰਨ ਵਾਲੇ ਵੀਰ ਦੀ ਤਸੱਲੀ ਹੋ ਗਈ ਹੋਵੇਗੀ। ਜੇਕਰ ਮੇਰੇ ਕੋਲੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਮਾਫ਼ੀ ਚਾਹੁੰਦਾ ਹਾਂ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।